ਅਮਰੀਕਾ ਤੋਂ ਭਾਰਤ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਆ। ਅਮਰੀਕੀ ਪ੍ਰਸ਼ਾਸਨ ਦੇ ਵੱਲੋਂ America Agency for International Development, ਜਿਹੜੀ USAID company ਹੈ, ਉਸ ਨੂੰ ਬੰਦ ਕਰਨ ਦਾ ਜਿਹੜਾ ਇੱਕ ਕਦਮ ਹੈ ਉਹ ਚੱਕ ਲਿਆ ਗਿਆ ਹੈ, ਕਿਉਂਕਿ ਜਿਹੜੇ 2000 ਦੇ ਕਰੀਬ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕੱਢ ਦਿੱਤਾ ਤੇ ਹਜ਼ਾਰਾਂ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਅਣਮਿੱਥੇ ਸਮੇਂ ਦੇ ਲਈ ਛੁੱਟੀ ਤੇ ਭੇਜ ਦਿੱਤਾ। ਦੱਸ ਦਈਏ ਕਿ ਇਹ ਉਹੀ USAID ਆ ਜਿਸ ਨੇ ਭਾਰਤੀ ਚੋਣਾਂ ਦੇ ਲਈ 182 ਕਰੋੜ ਦੀ ਜਿਹੜੀ ਮਦਦ ਕੀਤੀ ਸੀ, ਫੰਡਿੰਗ ਕੀਤੀ ਸੀ। ਤਾਂ ਇਸ ਤੇ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਸਾਡਾ ਫਾਇਦਾ ਚੁੱਕ ਰਿਹਾ ਹੈ, ਇੰਟਰਨੈਸ਼ਨਲ ਜਿਹੜੀ ਫੰਡਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਇੱਕ ਵਾਰ ਫੇਰ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਕੰਪਨੀ ਦੇ ਵੱਲੋਂ ਜਿਹੜੀ ਫੰਡਿੰਗ ਕੀਤੀ ਗਈ ਸੀ, 182 ਕਰੋੜ ਦੀ ਜਿਹੜੀ ਫੰਡਿੰਗ ਆ ਉਹ ਚੋਣਾਂ ਦੇ ਵਿੱਚ ਹੋਈ ਸੀ, ਜਿਸ ਤੋਂ ਹੁਣ ਬਾਅਦ ਜਿਹੜਾ ਉਹ ਕੰਪਨੀ ਦੇ ਜਿਹੜੇ 2000 ਦੇ ਕਰੀਬ ਮੁਲਾਜ਼ਮ ਨੇ ਉਹਨਾਂ ਨੂੰ ਕੱਢ ਦਿੱਤਾ ਤੇ ਨਾਲ ਹੀ ਜਿਹੜੇ ਹਜ਼ਾਰਾਂ ਮੁਲਾਜ਼ਮ ਨੇ ਉਹਨਾਂ ਨੂੰ ਅਣਮਿੱਥੇ ਸਮੇਂ ਦੇ ਲਈ ਛੁੱਟੀ ਤੇ ਭੇਜ ਦਿੱਤਾ। ਦੱਸ ਦਈਏ ਕਿ ਇਹ ਅਮਰੀਕੀ ਏਜੰਸੀ ਫਾਰ ਇੰਟਰਨੈਸ਼ਨਲ ਡਿਵੈਲਪਮੈਂਟ ਜਿਹੜੀ ਏਜੰਸੀ ਹੈ, ਉਸ ਨੇ 182 ਕਰੋੜ ਦੀ ਫੰਡਿੰਗ ਕੀਤੀ ਸੀ, ਜਿਸ ਤੇ ਹੁਣ ਡੋਨਾਲਡ ਟਰੰਪ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਸਿਰਫ ਸਾਡਾ ਫਾਇਦਾ ਚੁੱਕ ਰਿਹਾ ਹੈ, ਇੰਟਰਨੈਸ਼ਨਲ ਫੰਡਿੰਗ ਦੀ ਜ਼ਰੂਰਤ ਨਹੀਂ ਹੈ। ਦੱਸ ਦਈਏ ਕਿ ਇਸ ਏਜੰਸੀ ਦੇ 2000 ਦੇ ਕਰੀਬ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਬਰਖਾਸਤ ਕਰਨ ਅਤੇ ਹਜ਼ਾਰਾਂ ਨੂੰ ਜਿਹੜਾ ਛੁੱਟੀ ਤੇ ਭੇਜਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੇ ਅਮਰੀਕੀ ਏਜੰਸੀ ਫਾਰ ਇੰਟਰਨੈਸ਼ਨਲ ਡਿਵੈਲਪਮੈਂਟ ਦੇ 2000 ਦੇ ਕਰੀਬ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਬਰਖਾਸਤ ਕਰਨ ਅਤੇ ਬਾਕੀਆਂ ਨੂੰ ਛੁੱਟੀ ਤੇ ਭੇਜਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਇਸ ਤੋਂ ਪਹਿਲਾਂ ਐਲਨ ਮਸਕ ਨੇ ਇਹ ਅਮਰੀਕਾ ਦੇ ਲੱਖਾਂ ਸੰਘੀ ਕਰਮਚਾਰੀਆਂ ਨੂੰ ਈਮੇਲ ਭੇਜੀ ਸੀ। ਇਹਨਾਂ ਮੁਲਾਜ਼ਮਾਂ ਨੂੰ 48 ਘੰਟੇ ਦੇ ਅੰਦਰ ਦੱਸਣਾ ਪਿਆ ਕਿ ਉਹਨਾਂ ਨੇ ਫਜ਼ੂਲ ਖਰਚੀ ਘਟਾਉਣ ਲਈ ਪਿਛਲੇ ਹਫ਼ਤੇ ਕੀ ਕੀਤਾ। ਦਰਅਸਲ ਟਰੰਪ ਨੇ ਮਸਕ ਨੂੰ ਸਰਕਾਰੀ ਕੁਸ਼ਲਤਾ ਵਿਭਾਗ ਦਾ ਮੁਖੀ ਬਣਾਇਆ। ਮਸਕ ਨੂੰ ਸਰਕਾਰੀ ਖਰਚਿਆਂ ਵਿੱਚ ਕਟੌਤੀ ਅਤੇ ਫਜ਼ੂਲ ਖਰਚੀ ਨੂੰ ਰੋਕਣ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਏਪੀ ਦੀ ਰਿਪੋਰਟ ਦੇ ਮੁਤਾਬਕ ਇਹ ਕਦਮ ਸ਼ੁੱਕਰਵਾਰ ਨੂੰ ਇੱਕ ਸੰਘੀ ਜੱਜ ਦੁਆਰਾ ਪ੍ਰਸ਼ਾਸਨ ਨੂੰ USAID ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀ ਇਜਾਜ਼ਤ ਦੇਣ ਤੋਂ ਬਾਅਦ ਚੁੱਕਿਆ ਗਿਆ ਹੈ। ਅਮਰੀਕਾ ਦੇ ਜ਼ਿਲ੍ਹਾ ਜੱਜ ਕਾਰਲ ਨੋਕਲਸ ਨੇ ਸਰਕਾਰ ਦੀ ਯੋਜਨਾ ਤੇ ਸਥਾਈ ਰੋਕ ਦੀ ਕਰਮਚਾਰੀਆਂ ਨੂੰ ਬੇਨਤੀ ਜਿਹੜੀ ਆ ਉਹ ਰੱਦ ਕਰ ਦਿੱਤੀ ਹੈ। USAID ਕਰਮਚਾਰੀਆਂ ਨੂੰ ਭੇਜੀ ਗਈ ਨੋਟੀਫਿਕੇਸ਼ਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ 23 ਫਰਵਰੀ ਨੂੰ ਰਾਤ 12 ਵਜੇ ਤੋਂ ਪ੍ਰਭਾਵੀ ਸਾਰੇ ਸਿੱਧੇ ਤੌਰ ਤੇ ਜਿਹੜੇ ਨਿਯੁਕਤ ਕੀਤੇ ਗਏ USAID ਕਰਮਚਾਰੀਆਂ ਨੂੰ ਪ੍ਰਸ਼ਾਸਨਿਕ ਛੁੱਟੀ ਤੇ ਰੱਖਿਆ ਜਾਵੇਗਾ, ਸਿਵਾਏ ਮਿਸ਼ਨ ਆਧਾਰਿਤ ਜ਼ਰੂਰੀ ਕਾਰਜਾਂ, ਮੁੱਖ ਲੀਡਰਸ਼ਿਪ ਤੇ ਵਿਸ਼ੇਸ਼ ਤੌਰ ਤੇ ਮਨੋਨੀਤ ਪ੍ਰੋਗਰਾਮਾਂ ਦੇ ਵਿੱਚ ਰੁੱਝੇ ਹੋਏ ਕਰਮਚਾਰੀਆਂ ਨੂੰ। ਟਰੰਪ ਨੇ ਪਹਿਲਾਂ ਹੀ ਜਿਹੜਾ USAID Washington headquarter ਨੂੰ ਬੰਦ ਕਰ ਦਿੱਤਾ ਹੈ ਤੇ ਵਿਸ਼ਵ ਪੱਧਰ ਤੇ ਹਜ਼ਾਰਾਂ ਅਮਰੀਕੀ ਸਹਾਇਤਾ ਤੇ ਵਿਕਾਸ ਪ੍ਰੋਗਰਾਮਾਂ ਨੂੰ ਰੋਕ ਦਿੱਤਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹਨਾਂ ਦੇ ਬਜਟ ਸੁਧਾਰ ਐਲਨ ਮਸਕ ਦਾ ਕਹਿਣਾ ਹੈ ਕਿ ਵਿਦੇਸ਼ੀ ਸਹਾਇਤਾ ਅਤੇ ਵਿਕਾਸ ਕਾਰਜ ਬੇਲੋੜੇ ਖਰਚ ਨੇ, ਇੱਕ ਉਦਾਰਵਾਦੀ ਏਜੰਡੇ ਵੱਲ ਲੈ ਕੇ ਜਾਂਦੇ ਨੇ। USAID ਦੇ ਕਰਮਚਾਰੀ, ਖਾਸ ਤੌਰ ਤੇ ਵਿਦੇਸ਼ ਦੇ ਵਿੱਚ ਤਾਇਨਾਤ ਕਰਮਚਾਰੀਆਂ ਨੇ ਆਪਣੀ ਸੁਰੱਖਿਆ ਤੇ ਸੰਚਾਰ ਸੁਵਿਧਾ ਨੂੰ ਲੈ ਕੇ ਸਰਕਾਰ ਕੋਲ ਚਿੰਤਾ ਪ੍ਰਗਟਾਈ ਹੈ। ਇਸ ਤੇ ਜੱਜ ਕਾਰ ਨੋਕਲਸ ਨੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਵਿਦੇਸ਼ਾਂ ਦੇ ਵਿੱਚ ਤਾਇਨਾਤ ਕਰਮਚਾਰੀਆਂ ਨੂੰ ਐਮਰਜੈਂਸੀ ਸੰਚਾਰ ਦੀ ਸਹੂਲਤ ਦਿੱਤੀ ਜਾਵੇਗੀ ਅਤੇ ਇਸੇ ਦੇ ਤਹਿਤ ਟੂ ਵੇ ਰੇਡੀਓ ਅਤੇ ਪੈਨਿਕ ਬਟਨ ਦੀ ਜਿਹੜੀ ਸਹੂਲਤ ਵਾਲਾ ਮੋਬਾਈਲ ਐਪ ਵੀ ਮਿਲੇਗਾ। USAID ਦੇ ਸੈਂਕੜੇ ਠੇਕੇਦਾਰਾਂ ਨੂੰ ਵੀ ਅਚਾਨਕ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਬੇਨਾਮ ਸਮਾਪਤੀ ਪੱਤਰ ਜਿਹੜੇ ਭੇਜੇ ਗਏ ਨੇ। ਕਰਮਚਾਰੀਆਂ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਅਜਿਹੀ ਅਸਪਸ਼ਟ ਸੂਚਨਾ ਉਹਨਾਂ ਨੂੰ ਬੇਰੁਜ਼ਗਾਰੀ ਲਾਭ ਪ੍ਰਾਪਤ ਕਰਨ ਦੇ ਵਿੱਚ ਮੁਸ਼ਕਲ ਪੈਦਾ ਕਰ ਸਕਦੀ ਹੈ। ਤਾਂ ਇੱਕੋ ਦਮ ਜਿਹੜਾ ਇੱਕ ਫੈਸਲਾ ਹੁੰਦਾ, ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਜਿਸ ਦੇ ਨਾਲ ਜਿਹੜੇ ਕਈ ਹਜ਼ਾਰ ਲੋਕ ਨੇ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਚਲਿਆ ਜਾਂਦਾ ਹੈ, ਕਿਉਂਕਿ 2000 ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜਾ ਬਰਖਾਸਤ ਕਰਨ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਤੇ ਬਾਕੀਆਂ ਨੂੰ ਜਿਹੜਾ ਅਣਮਿੱਥੇ ਸਮੇਂ ਦੇ ਲਈ ਛੁੱਟੀ ਤੇ ਭੇਜਣ ਦਾ ਜਿਹੜਾ ਐਲਾਨ ਹੋਇਆ। ਇਹ ਉਹੀ ਏਜੰਸੀ ਆ ਜਿਸ ਨੇ ਭਾਰਤ ਨੂੰ ਫੰਡਿੰਗ ਕੀਤੀ ਸੀ, ਚੋਣਾਂ ਦੇ ਵਿੱਚ 182 ਕਰੋੜ ਦੀ ਜਿਹੜੀ ਫੰਡਿੰਗ ਆ ਇਹ ਕੀਤੀ ਸੀ। ਤੇ ਨਾਲ ਨਾਲ ਹੀ ਐਲਨ ਮਸਕ ਨੇ ਕਿਹਾ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਹੋਰ ਕਾਰੋਬਾਰ ਚੱਲਦੇ ਆ, ਉਹਨਾਂ ਨੂੰ ਫੰਡਿੰਗ ਦੇਣ ਦੀ ਜਿਹੜੀ ਹੈ ਉਹ ਕੋਈ ਲੋੜ ਨਹੀਂ ਹੈ। ਇਸ ਤੇ ਜਿਹੜੀ ਇਹ ਇੱਕ ਫਜ਼ੂਲ ਖਰਚੀ ਹੈ, ਇਸ ਦੇ ਨਾਲ ਜਿਹੜਾ ਦੇਸ਼ ਦਾ ਬਜਟ ਹਿੱਲਦਾ ਏ, ਜਿਸ ਕਰਕੇ ਹੁਣ ਇਹ ਜਿਹੜੀ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਹੈ ਉਹ ਐਲਨ ਮਸਕ ਨੂੰ ਦਿੱਤੀ ਗਈ ਆ, ਜਿਸ ਤੋਂ ਬਾਅਦ ਇਹ ਜਿਹੜਾ ਵੱਡਾ ਐਲਾਨ ਹੈ ਉਹ ਸਾਹਮਣੇ ਆਇਆ ਹੈ।